ਚਾਲੀ ਸਾਲ ਦੀ ਲੇਡੀ ਹੈਗੀ ਹੈ। ਹੁਣ ਇਹ ਕੀ ਲਿਖ ਕੇ ਗਈ ਹੈ ਸਰ? ਇਹ ਉਹਨਾਂ ਦੇ ਆਪ ਲਿਖੇ ਹੋਏ, ਤੁਸੀਂ ਜਰਾ ਦਰਸ਼ਕਾਂ ਨੂੰ ਤੁਸੀਂ ਆਪ ਦੱਸ ਦਿਓ, ਫਿਰ ਅਸੀਂ ਮੁੱਦੇ ਤੇ ਗੱਲ ਕਰਦੇ ਹਾਂ।
ਮੇਰਾ A M H zero point ਦੋ ਇੱਕ ਅਗਸਤ ਦੋ ਹਜ਼ਾਰ ਪੱਚੀ ਚ ਸੀ ਅਤੇ ਮੈਂ ਸੁਭਾਗਿਆ ਨੁਸਖਾ ਫਾਰਮੂਲਾ ਪੰਦਰਾਂ ਸਤਾਰਾਂ ਦਿਨ ਦੇ ਲਈ ਲਿਆ। ਹੁਣ ਸਤੰਬਰ 'ਚ ਮੈਂ ਕਨਸੀਵ ਕਰ ਲਿਆ। ਤੁਹਾਡਾ ਲੋ ਐਮ ਐਚ ਹੈ ਤੇ ਔਲਾਦ ਤੁਹਾਨੂੰ ਕਨਸੀਵ ਨਹੀਂ ਹੋ ਰਹੀ, ਬੱਚਾ ਕਨਸੀਵ ਨਹੀਂ ਹੋ ਰਿਹਾ। ਇੰਤਜ਼ਾਰ ਕਰਦੇ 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 ਤੁਹਾਡੀ ਉਮਰ ਚਾਲੀ ਪੰਤਾਲੀ ਸਾਲ ਤੱਕ ਹੋ ਗਈ ਹੈ, ਜਾਂ ਫਿਰ ਇੱਕ ਵਾਰ ਬੱਚਾ ਹੋਇਆ ਤਾਂ ਦੂਜੀ ਵਾਰ ਲੋ ਐਮ ਐਚ ਕਰਕੇ ਬੱਚਾ ਕਨਸੀਵ ਹੀ ਨਹੀਂ ਹੋ ਰਿਹਾ। ਅਜਿਹੇ ਦੇ ਵਿੱਚ ਅਸੀਂ ਕੀ ਕਰੀਏ?
ਪ੍ਰੋਬਲਮ ਕਿੱਥੇ ਆਂਦੀ ਹੈ ਕਿ ਉਹਨਾਂ ਵੀਰਾਂ ਦੇ ਕੋਲੋਂ ਟਾਈਮ ਨਹੀਂ ਲੱਗਦਾਗਾ, ਤੇ ਜਦੋਂ ਤੱਕ ਟਾਈਮ ਨਹੀਂ ਲੱਗੇਗਾ ਸਰ, ਸਪਰਮ ਵੀ ਨਹੀਂ ਰਿਲੀਜ਼ ਹੋਣਗੇ। ਸਪਰਮ ਰਿਲੀਜ਼ ਨਹੀਂ ਹੋਣਗੇ ਤਾਂ ਜਾਇਗੋਟ ਫਰਟੀਲਾਈਜ਼ ਹੋਣ ਦਾ ਮਤਲਬ ਹੀ ਨਹੀਂ ਹੈ, ਜਾਇਗੋਟ ਬਣਨਾ ਹੀ ਨਹੀਂ ਹੈਗਾ। ਜਿਵੇਂ ਟਾਈਮ ਦੀ ਦਿੱਕਤ ਹੈ, ਟਾਈਮੈਕਸ, ਕਿਉਂਕਿ ਇਹਨੇ ਸੀਮਨ ਨੂੰ ਗਾੜਾ ਕਰਨਾ ਤੇ ਕਨਸੈਪਸ਼ਨ ਦੇ ਵਿੱਚ ਹੈਲਪ ਕਰਨੀ। ਅਸੀਂ ਅੱਜ ਖਾਸ ਗੱਲ ਕਰ ਰਹੇ ਹਾਂ ਚਾਲੀ ਤੋਂ ਪੰਤਾਲੀ ਸਾਲ ਦੇ ਵਿੱਚ ਵੀ ਪ੍ਰੈਗਨੈਂਸੀ ਤੇ, ਜਾਂ ਅਸੀਂ ਅੱਜ ਗੱਲ ਕਰ ਰਹੇ ਹੈਗੇ ਹਾਂ ਜੋ ਦੂਜੀ ਵਾਰ ਜਦੋਂ ਪ੍ਰੈਗਨੈਂਸੀ ਕਰਨੀ ਹੁੰਦੀ ਹੈਗੀ ਹੈ। ਸਰ, ਪਿਛਲੇ ਦਿਨਾਂ ਦੇ ਵਿੱਚ ਇੱਕ ਮੇਰੇ ਕੋਲ ਕੇਸ ਆਇਆ, ਆਈਵੀਐਫ ਫੇਲ ਸੀਗਾ ਉਹ ਕੇਸ, ਉਹਦਾ A M H ਸੀਗਾ ਸਰ ਚਾਰ ਪੁਆਇੰਟ ਪੰਜ।
ਹੁਣ ਦੂਸਰੀ ਤੁਸੀਂ ਗੱਲ ਕਰ ਰਹੇ ਹੋ, ਇੱਕ ਤੁਹਾਡੇ ਕੋਲ ਪੇਸ਼ੈਂਟ ਆਇਆ ਜਿਹਦਾ A M H zero point ਦੋ ਸੀ।
ਜ਼ੀਰੋ ਪੁਆਇੰਟ ਦੋ, ਏਜ ਚਾਲੀ, ਜ਼ੀਰੋ ਪੁਆਇੰਟ ਦੋ ਦੇ ਵਿੱਚ ਅੰਡੇ ਕਿੰਨੇ ਹੋਣੇ ਆ ਇਹਦੇ?
ਇੱਕ ਅੱਧਾ ਅੰਡਾ ਹੋਊਗਾ ਜੀ ਬਸ।
ਇੱਕ ਅੱਧੇ ਅੰਡੇ ਦੇ ਵਿੱਚ ਪੇਸ਼ੈਂਟ ਨੇ ਲਿਖਿਆ ਪੰਦਰਾਂ ਦਿਨ ਦੇ ਵਿੱਚ ਕੰਸੈਪਸ਼ਨ ਤੇ ਵਿਦ ਸੁਭਾਗਿਆ, ਸੁਭਾਗਿਆ ਦਵਾਈ ਦੇ ਨਾਲ ਪੰਦਰਾਂ ਦਿਨ ਚ ਕਨਸੀਵ ਕਰ ਸਕਦੇ ਆ। ਤਾਂ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਲੇ ਲੋ A M H pregnancy ਨਹੀਂ ਹੋ ਸਕਦੀ? ਮੈਂ ਕਹਿੰਦੀ ਅੰਡਾ ਇੱਕ ਚਾਹੀਦਾ ਹੈ। ਤੁਹਾਡੇ ਕੋਲ ਐਗਸ ਬਣ ਰਹੇ ਆ, ਫੋਲੀਕਲਸ ਦੇਖੋ ਇੱਕ ਵੀ ਹੈਗਾ ਨਾ, ਤਾਂ ਸਿਰਫ ਅਸੀਂ ਇਹ ਜੁਟ ਜਾਈਏ ਵੀ ਅਸੀਂ ਹੁਣ ਖਾਣਾ ਕੀ ਹੈ ਜਿਹਦੇ ਨਾਲ ਇਸ ਐਗ ਦੀ ਕੁਆਲਿਟੀ ਵਧੀਆ ਹੋ ਜਾਏ। ਮੈਂ ਅੱਜ ਸਟ੍ਰਿਕਟਲੀ ਕਹਿ ਰਹੀ ਹਾਂ, ਜ਼ੀਰੋ ਪੁਆਇੰਟ ਦੋ ਦੇ ਵਿੱਚ ਵੀ ਨੈਚੁਰਲ ਪ੍ਰੈਗਨੈਂਸੀ ਹੋ ਸਕਦੀ ਹੈ।
ਤੁਹਾਡਾ ਮਤਲਬ ਇਹ ਹੈ ਕਹਿਣ ਦਾ ਕਿ ਲੋ ਐਮ ਐਚ ਜਾਂ ਚਾਲੀ ਪਲੱਸ ਏਜ ਜਾਂ ਕੋਈ ਵੀ ਏਜ ਮੈਟਰ ਨਹੀਂ ਕਰਦੀ?
ਏਜ ਬਿਲਕੁਲ ਵੀ ਆਬਸਟੈਕਲ ਨਹੀਂ ਹੈ ਸਰ। ਮੇਰੇ ਕੋਲ ਤਾਂ ਬਵੰਜਾ ਸਾਲ ਦੀ ਏਜ ਦੇ ਵਿੱਚ ਵੀ ਪੇਸ਼ੈਂਟ ਨੂੰ ਪ੍ਰੈਗਨੈਂਸੀਆਂ ਹੋਈਆਂ ਹੈ।
ਉਹ ਪੰਦਰਾਂ ਦਿਨਾਂ 'ਚ ਜਿਹੜੇ ਕਨਸੀਵ ਕੀਤੀ, ਉਹ ਗੋਲੀ ਕਿਹੜੀ ਜੀ ਸੁਭਾਗਿਆ ਵਾਲੀ?
ਅੱਜ ਮੈਂ ਇੱਕ ਗੋਲੀ ਦੱਸਣੀ ਹੈ ਸਰ, ਬਸ ਸਿਰਫ ਆਹ ਗੋਲੀ, ਸਿਰਫ ਆਹ ਗੋਲੀ ਬਣਾਉਣੀ ਹੈ। ਹੁਣ ਗੋਲੀਆਂ ਬਣਾਉਣ ਵਾਸਤੇ ਉਹਨਾਂ ਦਾ ਇਹਨਾਂ ਨੇ ਇਹਦਾ ਪਾਊਡਰ ਬਣਾਉਣਾ, ਪੁਰਾਣੇ ਗੁੜ ਦੇ ਨਾਲ ਉਹਦੀਆਂ ਇਸ ਫਾਰਮ ਦੇ ਵਿੱਚ ਗੋਲੀਆਂ ਬਣਾ ਲੈਣ, ਜਿਹੜੀ ਫਾਰਮ ਦੇ ਵਿੱਚ ਅਸੀਂ ਆ ਦਿਖਾ ਰਹੇ ਹਾਂ ਸਰ। ਆ ਦੇਖੋ, ਇਸ ਫਾਰਮ 'ਚ ਉਹ ਗੋਲੀਆਂ ਬਣਾ ਲੈਣ। ਇਹ ਮੇਲ ਨੇ ਵੀ ਲੈਣੀ ਹੈ, ਫੀਮੇਲ ਨੇ ਵੀ ਲੈਣੀ ਹੈ, ਦੋਨਾਂ ਨੇ ਹੀ ਲੈਣੀ, ਤੇ ਦੋਨਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਊਗਾ। ਤੇ ਇਹ ਜ਼ੀਰੋ ਪੁਆਇੰਟ ਦੋ ਤਰ੍ਹਾਂ ਪੰਦਰਾਂ ਦਿਨਾਂ 'ਚ ਰਿਜ਼ਲਟ ਵੀ ਆ ਸਕਦਾ। ਠੀਕ ਹੈ ਸਰ। ਸਰ, ਅੱਜ ਇਹ ਅਸੀਂ ਦਿਖਾ ਰਹੇ ਗਰਭਪਾਲ,
ਠੀਕ ਹੈ।
ਇਹਨੇ ਹੀ ਗਰਭ ਬਣਾਉਣਾ ਤੇ ਇਹਨੇ ਹੀ ਗਰਭ ਪਾਲਣਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਤੁਹਾਡਾ ਲੋ ਐਮਐਚ ਹੈ ਤੇ ਔਲਾਦ ਤੁਹਾਨੂੰ ਕਨਸੀਵ ਨਹੀਂ ਹੋ ਰਹੀ, ਬੱਚਾ ਕਨਸੀਵ ਨਹੀਂ ਹੋ ਰਿਹਾ। ਇੰਤਜ਼ਾਰ ਕਰਦੇ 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 ਤੁਹਾਡੀ ਉਮਰ ਚਾਲੀ ਪੰਤਾਲੀ ਸਾਲ ਤੱਕ ਹੋ ਗਈ ਹੈ, ਜਾਂ ਫਿਰ ਇੱਕ ਵਾਰ ਬੱਚਾ ਹੋਇਆ ਤਾਂ ਦੂਜੀ ਵਾਰ ਲੋ ਐਮਐਚ ਕਰਕੇ ਬੱਚਾ ਕਨਸੀਵ ਹੀ ਨਹੀਂ ਹੋ ਰਿਹਾ। ਅਜਿਹੇ ਦੇ ਵਿੱਚ ਅਸੀਂ ਕੀ ਕਰੀਏ? ਇਹੀ ਸਵਾਲ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਇੱਕ ਵਾਰ ਮੁੜ ਤੋਂ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ ਕੋਲ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਉਹ ਮੁੱਦਾ ਛੇੜਿਆ ਜਿਹਦਾ ਨਾ ਡਾਊਟ ਲੈ ਕੇ ਪੇਸ਼ੈਂਟ ਅਕਸਰ ਡਰੇ ਹੀ ਰਹਿੰਦੇ ਆ, ਡਰੇ ਹੀ ਰਹਿੰਦੇ ਆ ਵੀ ਨਹੀਂ, ਵੀ ਇਹ ਸਾਡਾ ਘੱਟ ਹੈ ਤੇ ਅਸੀਂ ਮਾਂ ਨਹੀਂ ਬਣ ਸਕਦੇ।
ਪੇਸ਼ੈਂਟ ਨਹੀਂ ਡਰਦੇ ਜੀ ਹਰਮੀਤ ਜੀ, ਡਾਕਟਰ ਡਰਾ ਦਿੰਦੇ ਨੇ ਵੀ ਤੁਹਾਡਾ ਏ ਐਮ ਐਚ ਹੈ ਜਿਹੜਾ ਉਹ ਲੋ ਹੈ, ਹੁਣ ਤੁਸੀਂ ਸਾਰੀ ਜ਼ਿੰਦਗੀ ਮਾਂ ਨਹੀਂ ਬਣ ਸਕਦੇ।
ਤੁਹਾਡੀ ਗੱਲ ਬਿਲਕੁਲ ਸਰ ਸਹੀ ਹੈ। ਡਾਕਟਰ ਤੁਹਾਨੂੰ ਇੰਨਾ ਡਰਾ ਦਿੰਦੇ ਹੈ ਕਿ ਡਿਪਰੈਸ਼ਨ 'ਚ ਚਲੇ ਜਾਂਦੀਆਂ ਹੈਗੀਆਂ ਲੇਡੀਜ਼ ਵੀ ਸਾਨੂੰ ਵਾਕਈ ਪ੍ਰੋਬਲਮ ਹੈ।
ਠੀਕ ਹੈ,
ਤੇ ਅਸੀਂ ਇਸ ਨੂੰ ਕਹਿੰਦੇ ਕਿ ਇਹ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ,
ਕਿਉਂਕਿ ਹੁਣ ਅਸੀਂ ਜੇ ਇਸ ਨੂੰ ਕੰਪੇਅਰ ਕਰੀਏ ਸਰ, ਤੇ ਸਾਡਾ ਜਵਾਬ ਇਹ ਰਹੇਗਾ ਕਿ ਅਸੀਂ ਜਿਹੜੀ ਗੱਲ ਕਰਨੀ ਹੈ ਅੱਜ ਏ ਐਮ ਐਚ ਦੀ ਗੱਲ ਕਰ ਰਹੇ ਹਾਂ, ਐਂਟੀ ਮੁਲੇਰੀਅਨ ਹਾਰਮੋਨ ਦੀ ਗੱਲ ਕਰ ਰਹੇ ਹੈਗੇ ਆ।
ਠੀਕ ਹੈ
ਸਰ, ਤੁਸੀਂ ਇਹ ਗੱਲ ਨੂੰ ਮੰਨ ਸਕਦੇ ਹੋ ਬਈ ਜ਼ੀਰੋ ਪੁਆਇੰਟ ਦੋ ਜਾਂ ਜ਼ੀਰੋ ਪੁਆਇੰਟ ਪੰਜ ਜਾਂ ਜ਼ੀਰੋ ਪੁਆਇੰਟ ਜ਼ੀਰੋ ਇੱਕ ਦੇ ਵਿੱਚ ਵੀ ਪ੍ਰੈਗਨੈਂਸੀ ਹੋ ਸਕਦੀ ਹੈ?
ਡਾਕਟਰ ਤਾਂ ਨਹੀਂ ਮੰਨਦੇ।
ਡਾਕਟਰ ਐਲੋਪੈਥੀ ਨਹੀਂ ਮੰਨਦੇ ਸਰ, ਸਿਰਫ ਐਲੋਪੈਥੀ ਡਾਕਟਰ, ਕਿਉਂਕਿ ayurveda ਡਾਕਟਰ ਨੇ ਤਾਂ ਆਪਣੇ ਟ੍ਰੈਡੀਸ਼ਨਲ ਵੇ ਦੇ ਨਾਲ ਚੰਗੀ ਖੁਰਾਕ ਖਵਾ ਕੇ, ਕਿਚਨ ਨੂੰ ਫਾਰਮੇਸੀ ਦੱਸ ਕੇ ਏ ਐਮ ਐਚ ਦਾ ਹੱਲ ਕਰ ਦੇਣਾ।
ਹਾਂਜੀ, ਠੀਕ ਹੈ,
ਤਾਂ ਸਰ ਜੇ ਅਸੀਂ ਅੱਜ ਹੁਣ ਜੇ ਕੰਪੇਅਰ ਕਰੀਏ, ਦੇਖੋ ਅਸੀਂ ਏ ਐਮ ਐਚ ਨੂੰ ਨਹੀਂ ਦੇਖਣਾ ਵੀ ਸਾਡਾ ਏ ਐਮ ਐਚ ਲੋ ਹੈ।
ਠੀਕ ਹੈ।
ਮੈਂ ਅੱਜ ਆਪ ਹੀ ਮੇਰੇ ਪੇਸ਼ੈਂਟ ਨੂੰ ਡਾਕਟਰ ਬਣਾ ਰਹੀ ਹਾਂ ਕਿ ਉਹਨਾਂ ਨੇ ਚੈੱਕ ਕੀ ਕਰਨਾ, ਏ ਐਮ ਐਚ ਚੈੱਕ ਕਰਾ ਲਿਆ, that's it. ਉਸ ਤੋਂ ਬਾਅਦ ਉਹਨਾਂ ਨੇ ਏ ਐਫ ਸੀ ਦੇਖਣੇ ਆ, ਐਂਟਰਲ ਫੋਲੀਕਲ ਕਾਊਂਟ।
ਉਹ ਕੀ ਹੁੰਦੇ ਨੇ ਜੀ?
Sir, antral follicle count, ovaries ਦੇ ਵਿੱਚ ਅੰਡੇ ਬਣਦੇ ਆ, ਉਹਨਾਂ ਨੂੰ ਬੋਲਦੇ ਆ ਫੋਲੀਕਲਸ।
ਠੀਕ ਹੈ
ਔਰ ਇਹ ਫੋਲੀਕਲਸ ਓਵਰੀ ਦੇ ਵਿੱਚ ਪੰਜ ਟੂ ਸੱਤ ਐਵਰੀ ਮੰਥ ਜਦੋਂ ਪੀਰੀਅਡ ਰਿਲੀਜ਼ ਹੁੰਦੇ ਆ ਉਦੋਂ ਬਣਦੇ ਆ।
ਜੀ,
ਤਾਂ ਪੇਸ਼ੈਂਟ ਨੇ ਲੋ ਏ ਐਮ ਐਚ ਜਿਹਦਾ ਹੈ ਜਾਂ ਜਿਹਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ, ਉਸਨੇ ਐਂਟਰਲ ਫੋਲੀਕਲ ਕਾਊਂਟ ਚੈੱਕ ਕਰਾਉਣੇ ਆ ਤੇ ਖੁਦ ਦੇਖਣਾ ਵੀ ਟੀ ਵੀ ਐਸ ਦੇ ਵਿੱਚ, ਟਰਾਂਸਵੇਜ਼ਾਈਨਲ ਸੋਨੋਗ੍ਰਾਫੀ।
ਬੜੀਆਂ ਟੈਕਨੀਕਲ ਟਰਮਸ ਹੈਗੀਆਂ ਨੇ, ਇਹ ਕੀ ਚੀਜ਼ ਹੋਈ ਜੀ?
ਸਰ ਥੋੜੀਆਂ ਜਿਹੀਆਂ ਦਰਸ਼ਕਾਂ ਨੂੰ ਵੀ ਔਖੀਆਂ ਲੱਗਣੀਆਂ, ਪਰ ਉਹਨਾਂ ਨੂੰ ਸਮਝਾਉਣਾ ਜ਼ਰੂਰੀ ਹੈ ਕਿਉਂਕਿ ਉਹਨਾਂ ਨੂੰ ਆਪ ਅਵੇਅਰ ਕਰਨਾ, ਜਾਗਰੂਕ ਕਰਨਾ ਮੇਰਾ ਅੱਜ ਖਾਸ ਜ਼ਰੂਰੀ ਹੈ।
ਠੀਕ ਹੈ, ਠੀਕ ਹੈ,
ਉਹਨਾਂ ਨੇ ਪੀਰੀਅਡ ਤੋਂ ਬਾਅਦ ਚੌਥੇ ਪੰਜਵੇਂ ਦਿਨ ਟਰਾਂਸਵੇਜ਼ਾਈਨਲ ਸੋਨੋਗ੍ਰਾਫੀ ਕਰਾਣੀ ਹੈ। ਉਹਦੇ ਵਿੱਚ ਆਪ ਚੈੱਕ ਕਰਨਾ ਵੀ ਓਵਰੀਜ਼ ਦੇ ਵਿੱਚ ਕਿੰਨੇ ਫੋਲੀਕਲ ਲਿਖੇ ਹੋਏ ਆ।
ਠੀਕ ਹੈ।
ਜੇ ਅਸੀਂ ਕੰਪੇਅਰ ਕਰੀਏ ਸਰ, ਪਿਛਲੇ ਦਿਨਾਂ ਦੇ ਵਿੱਚ ਇੱਕ ਮੇਰੇ ਕੋਲ ਕੇਸ ਆਇਆ, ਆਈਵੀਐਫ ਫੇਲ ਸੀਗਾ ਉਹ ਕੇਸ, ਉਹਦਾ ਏਐਮਐਚ ਸੀਗਾ ਸਰ ਚਾਰ ਪੁਆਇੰਟ ਪੰਜ। ਅੱਛਾ, ਹੁਣ ਮੇਰੇ ਕੋਲ ਇੱਕ ਕੇਸ ਆਇਆ, ਉਹ ਅਸੀਂ ਇਸ ਤੋਂ ਬਾਅਦ ਦਿਖਾਣੇ ਹੈਗੇ ਆ, ਤੇ ਇਹ ਕੇਸ ਸਰ ਸੀਗਾ ਜ਼ੀਰੋ ਪੁਆਇੰਟ ਦੋ ਏਐਮਐਚ।
ਜ਼ੀਰੋ ਪੁਆਇੰਟ ਦੋ।
ਮੈਂ ਕੰਪੇਅਰ ਕਰ ਰਹੀ ਹਾਂ ਇਸ ਟਾਈਮ, ਮੇਰੀ ਗੱਲ ਇੱਕ ਵਾਰੀ ਪਲੀਜ਼ ਪੂਰੀ ਹੋ।
ਆਈਵੀਐਫ ਵਾਲਾ ਮੈਂ ਸਮਝ ਗਿਆ ਜੀ, ਦਰਸ਼ਕ ਸਾਡੇ ਬੜੇ ਸਮਝਦਾਰ ਨੇ ਜੀ। ਮਤਲਬ ਜਿਨ੍ਹਾਂ ਦਾ ਅਸੀਂ ਕਹਿ ਲਈਏ ਕਿ ਏਐਮਐਚ ਚਾਰ ਪੁਆਇੰਟ ਤੋਂ ਉੱਤੇ ਸੀ, ਚਾਰ ਤੋਂ ਉੱਤੇ ਸੀ। ਇੱਕ ਦੀ ਗੱਲ ਤੁਸੀਂ ਉਹ ਦੱਸੀ ਕਿ ਉਹ ਆਈਵੀਐਫ ਫੇਲ ਹੋ ਗਿਆ। ਹੁਣ ਦੂਸਰੀ ਤੁਸੀਂ ਗੱਲ ਕਰ ਰਹੇ ਹੋ, ਇੱਕ ਤੁਹਾਡੇ ਕੋਲ ਪੇਸ਼ੈਂਟ ਆਇਆ ਜਿਹਦਾ ਏਐਮਐਚ ਜ਼ੀਰੋ ਪੁਆਇੰਟ ਦੋ ਸੀ।
ਜ਼ੀਰੋ ਪੁਆਇੰਟ ਦੋ, ਏਜ ਚਾਲੀ।
ਠੀਕ ਹੈ।
ਏਜ ਚਾਲੀ, ਚਾਲੀ ਸਾਲ ਦੀ ਏਜ। ਅਸੀਂ ਅੱਜ ਖਾਸ ਗੱਲ ਕਰ ਰਹੇ ਹਾਂ ਚਾਲੀ ਤੋਂ ਪੰਤਾਲੀ ਸਾਲ ਦੇ ਵਿੱਚ ਵੀ ਪ੍ਰੈਗਨੈਂਸੀ, ਤੇ ਜਾਂ ਅਸੀਂ ਅੱਜ ਗੱਲ ਕਰ ਰਹੇ ਹੈਗੇ ਹਾਂ ਜੋ ਦੂਜੀ ਵਾਰ ਜਦੋਂ ਪ੍ਰੈਗਨੈਂਸੀ ਕਰਨੀ ਹੁੰਦੀ ਹੈਗੀ ਹੈ। ਸਰ, ਹੁਣ ਇਹ ਕੇਸ ਤੁਹਾਡੇ ਸਾਹਮਣੇ ਪਿਆ।
ਠੀਕ ਹੈ।
ਹੁਣ ਇਹ ਇੱਕੀ ਅਗਸਤ ਨੂੰ ਮੇਰੇ ਕੋਲ ਆਏ ਆ ਸਰ, ਪਹਿਲੀ ਵਾਰ ਮੇਰੇ ਕੋਲ ਇਹ ਇੱਕੀ ਅਗਸਤ ਨੂੰ ਆਏ ਹੈਗੇ ਆ। ਤਾਂ ਹੁਣ ਤੁਸੀਂ ਇਹ ਦੇਖੋ ਸਰ, ਚਾਲੀ ਸਾਲ ਦੀ ਲੇਡੀ ਹੈਗੀ ਹੈ। ਹੁਣ ਇਹ ਕੀ ਲਿਖ ਕੇ ਗਈ ਹੈ ਸਰ, ਇਹ ਉਹਨਾਂ ਦੇ ਆਪ ਲਿਖੇ ਹੋਏ, ਤੁਸੀਂ ਜਰਾ ਦਰਸ਼ਕਾਂ ਨੂੰ ਤੁਸੀਂ ਆਪ ਦੱਸ ਦਿਓ, ਫਿਰ ਅਸੀਂ ਮੁੱਦੇ ਤੇ ਗੱਲ ਕਰਦੇ ਹਾਂ।
ਕੀ ਬਾਤ ਹੈ। ਸੋ ਅਸੀਂ ਪ੍ਰਾਈਵੇਸੀ ਦਾ ਧਿਆਨ ਰੱਖਾਂਗੇ। ਹੈਗੇ ਨੇ ਇਹ ਡੇਟ ਆਫ ਬਰਥ ਉੱਨੀ ਸੌ ਪਚਾਸੀ ਦਾ ਇਹਨਾਂ ਦਾ, ਤੇ ਇਹਨਾਂ ਨੇ ਲਿਖਿਆ ਹੈ ਮੇਰਾ A M H zero point ਦੋ ਇੱਕ ਅਗਸਤ ਦੋ ਹਜ਼ਾਰ ਪੱਚੀ ਚ ਸੀ ਅਤੇ ਮੈਂ ਸੁਭਾਗਿਆ ਨੁਸਖਾ ਫਾਰਮੂਲਾ ਪੰਦਰਾਂ ਸਤਾਰਾਂ ਦਿਨ ਦੇ ਲਈ ਲਿਆ, ਹੁਣ ਸਤੰਬਰ 'ਚ ਮੈਂ ਕਨਸੀਵ ਕਰ ਲਿਆ। ਕਨਸੀਵਿੰਗ ਟਾਈਮ ਪੰਦਰਾਂ ਦਿਨ। ਕੀ ਬਾਤ ਹੈ ਮੈਮ, ਇਹ ਮਤਲਬ ਕੰਪਲੀਮੈਂਟਰੀ ਪਾ ਕੇ ਗਏ ਨੇ। ਅੱਛਾ, ਕਮੈਂਟ ਪਾ ਕੇ ਗਏ ਨੇ ਤੇ
ਸਰ ਜ਼ਰੂਰੀ ਹੁੰਦਾ ਲਿਖਾਉਣਾ। ਦੇਖੋ, ਮੈਂ ਨਹੀਂ ਚਾਹੁੰਦੀ ਗੀ ਕਿ ਹਰ ਇੱਕ ਪੇਸ਼ੈਂਟ ਨੂੰ, ਕੋਈ ਵੀ ਪੇਸ਼ੈਂਟ, ਮੈਂ ਤਾਂ ਚਾਹੁੰਦੀ ਨਹੀਂ ਗੀ ਕਿ ਜਿਹੜਾ ਐਕਚੁਅਲ ਪੇਸ਼ੈਂਟ ਹੈ ਨਾ ਸਰ, ਉਹ ਕੈਮਰੇ ਅੱਗੇ ਆਵੇ। ਮੈਂ ਨਹੀਂ ਚਾਹੁੰਦੀ ਇਸ ਚੀਜ਼ ਨੂੰ। ਤਾਂ ਹੁਣ ਦੇਖੋ, ਉਹ ਲਿਖ ਕੇ ਗਏ ਬੜੇ ਖੁਸ਼ ਹੋ ਕੇ, ਕਹਿੰਦੇ ਸਰ ਦੱਸੋ ਮੈਡਮ ਕੀ ਲਿਖਾਉਣਾ, ਮੈਂ ਲਿਖਦਾ।
ਠੀਕ ਹੈ।
ਤੇ ਹੁਣ ਤੁਸੀਂ ਦੱਸੋ, ਜਿੱਥੇ ਚਾਰ ਤੋਂ ਉੱਪਰ ਸੀਗਾ ਏਐਮਐਚ, ਉਹ ਫੇਲ ਹੋ ਗਿਆ, ਜਿਹਦੇ ਗਿਆਰਾਂ ਬਾਰਾਂ ਫੋਲੀਕਲ ਸੀਗੇ। ਹੁਣ ਤੁਸੀਂ ਦੱਸੋ ਸਰ, ਤੁਸੀਂ ਵੀ ਤਾਂ ਸਮਝਦਾਰ ਹੋ ਇਸ ਟਾਈਮ, ਮੇਰੇ ਦਰਸ਼ਕ ਵੀ ਤੁਹਾਡੇ ਤਰ੍ਹਾਂ ਸਮਝਦਾਰ, ਜ਼ੀਰੋ ਪੁਆਇੰਟ ਦੋ ਦੇ ਵਿੱਚ ਅੰਡੇ ਕਿੰਨੇ ਹੋਣੇ ਆ ਇਹਦੇ?
ਇੱਕ ਅੱਧਾ ਅੰਡਾ ਹੋਊਗਾ ਜੀ ਬਸ।
ਇੱਕ ਅੱਧੇ ਅੰਡੇ ਦੇ ਵਿੱਚ ਪੇਸ਼ੈਂਟ ਨੇ ਲਿਖਿਆ ਪੰਦਰਾਂ ਦਿਨ ਦੇ ਵਿੱਚ ਕੰਸੈਪਸ਼ਨ, ਤੇ ਵਿਦ ਸੁਭਾਗਿਆ, ਸੁਭਾਗਿਆ ਦਵਾਈ ਦੇ ਨਾਲ ਪੰਦਰਾਂ ਦਿਨ ਚ ਕਨਸੀਵ ਕਰ ਸਕਦੇ ਆ। ਤਾਂ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਲੇ ਲੋ ਏਐਮਐਚ ਪ੍ਰੈਗਨੈਂਸੀ ਨਹੀਂ ਹੋ ਸਕਦੀ? ਨਹੀਂ ਕਹਿ ਸਕਦੇ ਨਾ ਸਰ। ਸਰ, ਇਹ ਤਾਂ ਮੇਰੇ ਕੋਲ ਇੱਕੀ ਅਗਸਤ ਦਾ ਤਾਜ਼ਾ ਕੇਸ ਹੈ। ਹੁਣ ਜੇ ਮੈਂ ਆਪਣੇ ਕੇਸ ਦੀ ਗੱਲ ਕਰਾਂ ਸਰ, ਜ਼ੀਰੋ ਪੁਆਇੰਟ ਇੱਕ ਦੇ ਵਿੱਚ, ਜ਼ੀਰੋ ਪੁਆਇੰਟ ਜ਼ੀਰੋ ਇੱਕ ਦੇ ਵਿੱਚ, ਇੱਥੋਂ ਤੱਕ ਕਿ ਪਰ ਉਹਨਾਂ ਨੂੰ ਪੀਰੀਅਡ ਆ ਰਹੇ ਹੁੰਦੇ, ਐਗਸ ਬਣ ਰਹੇ ਹੁੰਦੇ ਹੈਗੇ ਆ, ਤਾਂ ਇਸ ਦੇ ਵਿੱਚ ਵੀ ਉਹ ਪ੍ਰੈਗਨੈਂਸੀ ਕਨਸੀਵ ਕਰ ਸਕਦੇ ਆ। ਤਾਂ ਮੇਰਾ ਅੱਜ ਕਹਿਣਾ ਇਹੀ ਆ ਵੀ ਲੋ ਐਮਐਚ ਨੂੰ ਕੰਸੀਡਰ ਨਾ ਕਰਨ ਕਿ ਪ੍ਰੈਗਨੈਂਸੀ, ਸਿਰਫ ਉਹਨਾਂ ਨੇ ਇਹ ਦੇਖਣਾ ਹੈ ਕਿ ਐਗ ਰਿਜ਼ਰਵ, ਐਗ ਦੀ ਮੋਰਫੋਲੋਜੀ, ਭਾਵੇਂ ਇੱਕ ਹੀ ਅੰਡਾ ਹੈ ਨਾ, ਮੈਂ ਪਹਿਲਾਂ ਵੀ ਕਿਹਾ ਸੀ ਕਿ ਅੰਡਾ ਤਾਂ ਇੱਕ ਹੀ ਚਾਹੀਦਾ ਆ, ਹੁਣ ਤਾਂ ਮੇਰੇ
ਠੀਕ ਹੈ, ਸਟਾਰਟਿੰਗ 'ਚ ਤੁਸੀਂ ਇੱਕ ਗੱਲ, ਇਹ ਗੱਲ ਜਦੋਂ ਸਟਾਰਟਿੰਗ ਸਟਾਰਟਿੰਗ 'ਚ ਅਸੀਂ ਵੀਡੀਓ ਦੀ ਸ਼ੁਰੂਆਤ ਕੀਤੀ ਹੈ ਤਾਂ ਉਸ ਵੇਲੇ ਮੈਨੂੰ ਵੀ ਬੜਾ ਅਜੀਬ ਲੱਗਿਆ ਸੀ ਕਿ ਤੁਸੀਂ ਕਹਿ ਰਹੇ ਹੋ ਵੀ ਇੱਕ ਅੰਡਾ ਇੱਕੋ ਹੀ ਚਾਹੀਦਾ ਮੈਨੂੰ, ਤੇ ਤੇ ਅੱਜ ਅਸੀਂ ਪ੍ਰੂਫ ਵੀ ਕਰਤਾ।
ਅੱਜ ਤੁਸੀਂ ਪ੍ਰੂਫ ਦੇਖ ਲਿਆ ਮੇਰਾ ਸਰ।
ਹਾਂਜੀ,
ਮੈਂ ਕਹਿੰਦੀ ਅੰਡਾ ਇੱਕ ਚਾਹੀਦਾ ਹੈ। ਤੁਹਾਡੇ ਕੋਲ ਐਗਸ ਬਣ ਰਹੇ ਆ, ਫੋਲੀਕਲਸ ਦੇਖੋ ਇੱਕ ਵੀ ਹੈਗਾ ਨਾ, ਤਾਂ ਸਿਰਫ ਅਸੀਂ ਇਹ ਜੁਟ ਜਾਈਏ ਵੀ ਅਸੀਂ ਹੁਣ ਖਾਣਾ ਕੀ ਹੈ ਜਿਹਦੇ ਨਾਲ ਇਸ ਐਗ ਦੀ ਕੁਆਲਿਟੀ ਵਧੀਆ ਹੋ ਜਾਏ ਤੇ ਨੈਚੁਰਲੀ ਕਨਸੀਵ ਕਰ ਸਕਦੇ ਹੋ। ਜੇ ਕੋਈ ਐਂਡੋਮੈਟਰੀਅਮ ਲਾਈਨਿੰਗ ਪਤਲੀ ਨਹੀਂ ਹੈਗੀ, ਕੋਈ ਟਿਊਬ ਬਲੌਕੇਜ ਨਹੀਂ ਹੈਗੀ, ਕੋਈ ਫਾਈਬਰੋਸਿਸ ਨਹੀਂ ਹੈਗੀ, ਜੇ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਵੀ ਹੈਗੀਆਂ ਤਾਂ ਵੀ ਉਹ ਹੱਲ ਲੈ ਕੇ ਮੈਂ ਅੱਜ ਸਟ੍ਰਿਕਟਲੀ ਕਹਿ ਰਹੀ ਹਾਂ ਜ਼ੀਰੋ ਪੁਆਇੰਟ ਦੋ ਦੇ ਵਿੱਚ ਵੀ ਨੈਚੁਰਲ ਪ੍ਰੈਗਨੈਂਸੀ ਹੋ ਸਕਦੀ ਹੈ।
ਠੀਕ ਹੈ। ਮਤਲਬ ਤੁਹਾਡਾ ਮਤਲਬ ਇਹ ਹੈ ਕਹਿਣ ਦਾ ਕਿ ਲੋ ਐਮ ਐਚ ਜਾਂ ਚਾਲੀ ਪਲੱਸ ਏਜ ਜਾਂ ਕੋਈ ਵੀ ਏਜ ਮੈਟਰ ਨਹੀਂ ਕਰਦੀ।
ਏਜ ਬਿਲਕੁਲ ਵੀ ਆਬਸਟੈਕਲ ਨਹੀਂ ਹੈ ਸਰ।
ਠੀਕ ਹੈ।
ਮੇਰੇ ਕੋਲ ਤਾਂ ਬਵੰਜਾ ਸਾਲ ਦੀ ਏਜ ਦੇ ਵਿੱਚ ਵੀ ਪੇਸ਼ੈਂਟ ਨੂੰ ਪ੍ਰੈਗਨੈਂਸੀਆਂ ਹੋਈਆਂ ਹੈ, ਬਸ਼ਰਤੇ ਉਹਨਾਂ ਦੇ ਹਸਬੈਂਡ ਦੀ ਰਿਪੋਰਟ ਨਾਰਮਲ ਹੋਣੀ ਚਾਹੀਦੀ ਹੈ। ਤੇ ਜੇ ਮੰਨ ਲਓ ਉਹਨਾਂ ਦੇ ਹਸਬੈਂਡ ਦੀ ਰਿਪੋਰਟ ਦੇ ਵਿੱਚ ਵੀ ਕੋਈ ਪ੍ਰੋਬਲਮ ਹੈ ਤਾਂ ਅੱਜ ਮੈਂ ਇੱਕ ਗੋਲੀ ਦੱਸਣੀ ਹੈ ਸਰ, ਬਸ ਸਿਰਫ ਆਹ ਗੋਲੀ, ਇੱਕ ਗੋਲੀ ਦੇ ਨਾਲ ਅੱਜ ਆਪਾਂ ਕੁਝ ਵੀ ਨਹੀਂ ਸਰ, ਸਿਰਫ ਮੈਂ ਕੋਈ ਇਹ ਨਹੀਂ ਕਹਿੰਦੀ ਵੀ ਹਾਂ ਵੀ ਘਰੇ ਅੱਜ ਆਹ ਬਣਿਆ ਤੁਸੀਂ ਆਹ ਨਾ ਖਾਓ, ਸਿਰਫ ਆਹ ਗੋਲੀ ਬਣਾਉਣੀ ਹੈ ਤੇ ਆਹ ਗੋਲੀਆਂ ਬਣਾ ਕੇ ਇਹ ਗੋਲੀਆਂ ਲੈਣੀਆਂ ਸ਼ੁਰੂ ਕਰ ਦੇਣੀ ਹੈ।
ਅੱਛਾ, ਠੀਕ ਹੈ। ਇਹ ਕਾਹਦੀਆਂ ਗੋਲੀਆਂ ਨੇ?
ਸਰ? ਇਹ ਭਾਵੇਂ ਮੇਲ ਵਾਸਤੇ ਤੇ ਭਾਵੇਂ ਫੀਮੇਲ ਵਾਸਤੇ, ਜੋ ਅਸੀਂ ਅੱਜ ਨੁਸਖਾ ਰੱਖਿਆ ਉਹਨਾਂ ਨੇ ਇਹਦੀਆਂ ਗੋਲੀਆਂ ਤਿਆਰ ਕਰਨੀ ਹੈ, ਇਹਦੀਆਂ ਗੋਲੀਆਂ ਤਿਆਰ ਕਰਕੇ ਇਹ ਖਾਣੀ ਸ਼ੁਰੂ ਕਰ ਦੇਣੀ ਹੈ ਸਰ।
ਜੀ ਜੀ ਜੀ। ਅੱਛਾ ਮੈਮ, ਤੁਸੀਂ ਹੋਰ ਵੀ ਨੁਸਖਾ ਫਾਰਮੂਲਾ ਇੱਥੇ ਰੱਖਿਆ, ਇਹ ਕੀ ਰੱਖੇ ਨੇ ਤੁਸੀਂ? ਤਾਂ ਅਸੀਂ ਨਾਰਮਲ ਰੂਟੀਨ ਦੇ ਵਿੱਚ ਹੀ ਖਾ ਲੈਂਦੇ ਹਾਂ ਜਿਹੜੀ ਚੀਜ਼ ਤੁਸੀਂ ਉਹ ਮਖਾਣੇ ਰੱਖੇ ਨੇ, ਟੋਫੂ ਰੱਖਿਆ, ਤੇ ਇਹ ਕਾਹਦੇ ਬੀਜ ਨੇ ਜੀ ਉਸ ਤੋਂ ਬਾਅਦ ਰੱਖੇ? ਇਹ ਹਮੇਸ਼ਾ ਤੁਹਾਡਾ ਫੇਵਰੇਟ ਐਵਾਕਾਡੋ।
ਜੇ ਜਿਵੇਂ ਤੁਹਾਨੂੰ ਸਮਝ ਆ ਗਈ ਨਾ ਮੇਰੀਆਂ ਫੇਵਰੇਟ ਚੀਜ਼ਾਂ ਦੀ, ਕਾਸ਼ ਮੇਰੇ ਦਰਸ਼ਕਾਂ ਨੂੰ ਸਮਝ ਆ ਜਾਏ ਸਰ।
ਕੀ ਹੋਏਗਾ ਜਿਨ੍ਹਾਂ ਨੂੰ ਸਮਝ ਆ ਜਾਏਗੀ?
ਜਿਵੇਂ ਹੁਣ ਤੁਸੀਂ ਕਿਹਾ ਨਾ ਵੀ ਆ ਤੁਸੀਂ ਕੀ ਰੱਖਿਆ ਪ੍ਰੋਟੀਨ ਨਾਲ ਭਰਿਆ, ਤੁਸੀਂ ਆਪਦੇ ਮੂੰਹ ਕੇ, ਮੈਂ ਤਾਂ ਹਜੇ ਦੱਸਿਆ ਹੀ ਨਹੀਂ, ਤੁਹਾਨੂੰ ਪਤਾ ਲੱਗ ਗਿਆ ਵੀ ਆਹ ਪ੍ਰੋਟੀਨ ਇਨਟੇਕ ਹੈ।
ਠੀਕ ਹੈ। ਹਾਂਜੀ,
ਕਹਿਣ ਦਾ ਭਾਵ ਇਹ ਹੈ ਸਰ, ਜੇ ਪ੍ਰੈਗਨੈਂਸੀ ਕਨਸੀਵ ਕਰਨੀ ਹੈ ਤਾਂ ਮੇਰੀਆਂ ਆਹ ਚਾਰ ਗੱਲਾਂ ਧਿਆਨ ਨਾਲ ਸੁਣ ਲੈਣ ਪੇਸ਼ੈਂਟ।
ਹੂੰ,
ਇੱਕ ਤਾਂ ਉਹਨਾਂ ਨੇ ਸ਼ੂਗਰ ਅਵੋਇਡ ਕਰਨੀ ਹੈ ਤੇ ਲੋ ਕੈਲਰੀਜ਼ ਜਾਣਾ ਹੈਗਾ, ਗੁੱਡ ਫੈਟ ਲੈਣਾ ਹੈਗਾ, ਤੇ ਨਾਲੇ ਆਪਾਂ ਇਹ ਜਿਵੇਂ ਮਖਾਣੇ ਬਣਾਏ, ਡਰਾਈ ਫਰੂਟਸ ਜੋ ਮਰਜ਼ੀ ਜਿਵੇਂ ਆਪਾਂ ਦੱਸਦੇ ਹਾਂ ਉਹ ਲਈ ਜਾਣ।
ਠੀਕ ਹੈ, ਠੀਕ ਹੈ,
ਪਰ ਅੱਜ ਇਹ ਮੈਂ ਬਣਾਇਆ ਵੀ ਜਿਵੇਂ ਉਹਨਾਂ ਨੂੰ ਨਾ ਨਮਕੀਨ ਖਾਣ ਦੀ ਆਦਤ, ਕਿਉਂਕਿ ਉਹ ਫਰੂਟ ਵਗੈਰਾ ਖਾ ਖਾ ਕੇ ਅੱਕ ਜਾਂਦੇ ਆ, ਤੇ ਫਿਰ ਜੇ ਉਹ ਇਹ ਵੀ ਖਾਣਗੇ, ਇਹ ਸਪਾਈਸੀ ਅਸਰ ਖਾ ਕੇ ਦੇਖੋ, ਇਹ ਵੀ ਆਪਾਂ ਨੇ ਸਪਾਈਸੀ ਬਣਾਇਆ ਤੇ ਇਹਦੇ 'ਚ ਸਾਰਾ ਕੁਝ ਪਾਇਆ, protein, iron, calcium, magnesium, vitamin C, D, E, good fat ਸਾਰੇ ਇਹਦੇ 'ਚ ਹੈਗੇ ਆ ਸਰ।
ਠੀਕ ਹੈ। ਜੀ ਜੀ। ਹੂੰ।
ਹੁਣ
ਇਹ ਡਰਾਈ ਰੋਸਟ ਕੀਤੇ, ਇਹ ਰੋਸਟ ਕੀਤੇ ਹੋਏ ਨਹੀਂ ਕਿਸੇ ਚੀਜ਼ 'ਚ?
ਸਰ ਇਹ ਭੁਜੀਏ ਤੋਂ ਘੱਟ ਥੋੜ੍ਹਾ ਹੀ ਹੈ, ਤਾਂ ਭੁਜੀਏ ਦਾ ਗੁਰੂ ਹੈ ਜੇ ਨਮਕੀਨ ਖਾਣਾ ਤਾਂ। ਇਹ 'ਚ ਮਖਾਣੇ ਪਾਤੇ ਸਰ, ਅਖਰੋਟ ਪਾਤਾ, ਆਪਾਂ ਨੇ ਕੱਚੀਆਂ ਗਿਰੀਆਂ ਪਾਤੀਆਂ, ਕੱਚੀ ਗਿਰੀ ਪਾਤੀ ਸਰ, ਨਾਲ ਆਪਾਂ ਪਾਤੇ ਛੋਲੇ, ਨਾਲ ਪਾਤੇ ਸਰ ਬਦਾਮ ਜਿਹਦੇ 'ਚ ਗੁੱਡ ਫੈਟ ਆ, ਬਦਾਮ ਤਾਂ ਆਪਾਂ ਛੱਡਣੇ ਹੀ ਨਹੀਂ ਹੈਗੇ ਸਰ।
ਹੂੰ, ਠੀਕ ਹੈ।
ਨਾਲ ਇਹਦੇ ਪੰਪਕਿਨ ਸੀਡ ਤੇ ਸਨਫਲਾਵਰ ਸੀਡ ਹੋਰ ਐਡ ਔਨ ਕਰ ਲੈਣ, ਇਹ ਚੀਜ਼ਾਂ ਬਸ, ਇਹ ਗੁੱਡ ਫੈਟ, ਗੁੱਡ ਫੈਟ ਇਹ ਹੋ ਗਿਆ ਸਰ।
health ਦੇ ਹਿਸਾਬ ਨਾਲ। ਹੂੰ,
ਨਾਲ ਉਹਨਾਂ ਨੇ ਹੁਣ ਆਪਾਂ ਗੱਲ ਕੀਤੀ ਨਾ ਕਿ ਪ੍ਰੋਟੀਨ ਤਾਂ ਹਰ ਹਾਲਤ 'ਚ ਅਸੀਂ ਪੂਰਾ ਰੱਖਣਾ ਹੈ, ਇਹਦੇ ਵਿੱਚ ਪ੍ਰੋਟੀਨ ਮਿਲ ਗਿਆ।
ਹੂੰ
ਹੁਣ ਅਸੀਂ ਨਾਲ ਰੱਖਤਾ ਟੋਫੂ।
ਠੀਕ ਹੈ।
ਟੋਫੂ ਦੇ ਵਿੱਚ ਸਰ ਮੈਂ ਕਹਿ ਰਹੀ ਹਾਂ ਕਿ ਇਹ low in sugar, low in calories ਤੇ ਗੁੱਡ ਫੈਟ, ਤੇ ਸਾਰੇ ਇਹਦੇ ਵਿੱਚ ਜਿਹੜੇ ਐਸੈਂਸ਼ੀਅਲ ਮਾਈਕਰੋ ਮੈਕਰੋ ਨਿਊਟ੍ਰੀਐਂਟਸ ਸਾਰੇ ਇਹਦੇ ਵਿੱਚ ਇਨਵੋਲਵ ਹੈ। ਉਹ ਡੇਲੀ ਇੰਨਾ ਕੁ ਟੋਫੂ ਲੈਣਾ ਸ਼ੁਰੂ ਕਰ ਦੇਣ ਬਸ।
ਬਸ ਇੰਨਾ ਕੁ।
ਬਸ ਇੰਨਾ ਕੁ ਜਿੰਨਾ ਅਸੀਂ ਅੱਜ ਡਿਸਪਲੇ ਕੀਤਾ, ਡੇਲੀ ਇੰਨਾ ਟੋਫੂ ਖਾ ਲੈਣ, ਕਿਉਂਕਿ ਪ੍ਰੋਟੀਨ ਪੂਰਾ ਹੋ ਜਾਏਗਾ।
ਹੂੰ ਠੀਕ ਹੈ।
ਸ਼ੂਗਰ ਅਸੀਂ ਲੈ ਨਹੀਂ ਰਹੇ, ਗੁੱਡ ਫੈਟ ਲੈ ਰਹੇ ਹਾਂ।
ਅੱਛਾ ਮੈਮ, ਉਹ ਉਹ ਪੰਦਰਾਂ ਦਿਨਾਂ 'ਚ ਜਿਹੜੇ ਕਨਸੀਵ ਕੀਤੀ, ਉਹ ਗੋਲੀ ਕਿਹੜੀ ਜੀ ਸੁਭਾਗਿਆ ਵਾਲੀ?
ਸਰ, ਇਹ ਤਾਂ ਤੁਸੀਂ ਤੁਹਾਨੂੰ ਵੀ ਪਤਾ ਲੱਗ ਗਿਆ ਹੁਣ ਸਾਡੇ ਜਿਹੜੇ ਮੰਤਰ ਹੈ ਸਰ, ਮੈਂ ਰਿਐਲਿਟੀ ਹੈ ਸਰ, ਮੇਰੇ ਕੋਲ ਤਾਂ ਸਤਾਰਾਂ ਅਠਾਰਾਂ ਅਠਾਰਾਂ ਸਾਲਾਂ ਬਾਅਦ ਇਹ ਤਾਂ ਜਦ ਪੇਸ਼ੈਂਟ ਮੇਰੇ ਕੋਲ ਆਏ ਸੀਗੇ, ਹੁਣ ਇਹਨਾਂ ਦੀ ਜ਼ੁਬਾਨੀ ਸੁਣ ਲਓ।
ਅੱਛਾ ਜੀ,
ਜਿਸ ਦਿਨ ਮੇਰੇ ਕੋਲ ਆਏ ਇੱਕੀ ਅਗਸਤ ਨੂੰ, ਇਹ ਪੇਸ਼ੈਂਟ ਕਹਿੰਦੇ ਕਿ ਮੈਡਮ ਦਸ ਸਾਲ ਹੋ ਗਏ ਪ੍ਰੈਗਨੈਂਸੀ ਨਹੀਂ ਹੋਈ, ਤੇ ਜਿਹਦੇ ਕੋਲ ਜਾਂਦੇ ਹਾਂ ਅਸੀਂ ਉਹ ਆਈਵੀਐਫ ਹੀ ਸਾਨੂੰ ਸਲਾਹ ਦਿੰਦੇ ਆ, ਅਸੀਂ ਬਹੁਤ ਪਰੇਸ਼ਾਨ ਹੋਏ ਪਏ ਹੈਗੇ ਆ। ਕਹਿੰਦੇ ਮੈਡਮ ਸਾਡਾ ਕੇਸ ਸੋਲਵ ਕਰ ਦਿਓ ਤਾਂ we will really thankful to you. ਤੇ ਸਰ ਸਾਡੇ ਕੋਲ ਪੇਸ਼ੈਂਟ ਸਾਰਾ ਦਿਨ ਆਉਂਦੇ, ਦੇਖੋ ਜਿਹਨੂੰ ਦੁੱਖ ਹੈ ਨਾ ਉਹ ਅਗਲਾ ਕਹੂਗਾ ਕਿ ਸਰ ਸਾਡਾ ਹੱਲ ਕਰੋ।
ਕਹੂਗਾ, ਬਿਲਕੁਲ ਠੀਕ, ਠੀਕ ਹੈ
ਪਰ ਜਦ ਪੰਦਰਾਂ ਦਿਨ ਬਾਅਦ ਉਹਨਾਂ ਦਾ ਹੱਲ ਨਿਕਲਿਆ ਤਾਂ ਉਹ ਪਰਸਨ ਬਹੁਤ ਨਾਈਸ ਸੀਗੇ, ਕਿਉਂਕਿ ਖੁਸ਼ੀ ਜਿਹਨੂੰ ਮਿਲ ਗਈ ਨਾ ਸਰ ਪੰਦਰਾਂ ਦਿਨ ਦੇ ਵਿੱਚ, ਜਿਹੜੇ ਦਸ ਸਾਲਾਂ ਤੋਂ ਤਰਸ ਰਹੇ ਸੀਗੇ, ਤਾਂ ਤੁਸੀਂ ਉਹਨਾਂ ਦੀ ਖੁਸ਼ੀ ਦਾ ਅੰਦਾਜ਼ਾ ਛੱਡੋ ਸਰ, ਤੁਸੀਂ ਮੇਰੀ ਖੁਸ਼ੀ ਦਾ ਅੰਦਾਜ਼ਾ ਨਹੀਂ ਲਾ ਸਕਦੇ ਉਦੋਂ ਕਿ ਮੈਂ ਕਿੰਨੀ ਹੈਪੀ ਹੋਵਾਂਗੀ।
ਜੀ। ਕੀ ਬਾਤ ਹੈ। ਹੂੰ
ਜਿਹਦਾ ਸਾਰਾ ਟਾਰਗੇਟ ਮੈਂ ਕਹਿੰਦੀ ਆ ਨਾ ਤਿੰਨ ਤੋਂ ਛੇ ਮਹੀਨੇ, ਮੇਰੀ ਜ਼ੁਬਾਨ 'ਚ ਕਦੇ ਮੈਂ ਇਹ ਨਹੀਂ ਕਿਹਾਗਾ ਬਈ ਆਹ ਹਫਤਾ ਚਾਰ ਦਿਨ, ਨਹੀਂ, ਜਿੰਨਾ ਐਵਰੇਜ ਹੁੰਦੀ ਹੈ ਤਿੰਨ ਤੋਂ ਛੇ ਮਹੀਨੇ ਛੱਡੋ, ਇਹ ਤਾਂ ਪੰਦਰਾਂ ਪੰਦਰਾਂ ਦਿਨ ਦੇ ਰਿਜ਼ਲਟ ਹੈ ਸਰ।
ਠੀਕ ਹੈ,
ਪਰ ਇਹ ਅਲੋਂਗ ਵਿਦ ਸੁਭਾਗਿਆ, ਸੁਭਾਗਿਆ ਦੇ ਨਾਲ
ਠੀਕ ਹੈ। ਕੀ ਦਿੱਤਾ ਸੀ ਉਹਨਾਂ ਸੁਭਾਗੇ ਦੇ ਨਾਲ ਵੀ ਕੁਝ ਦਿੱਤਾ ਸੀ?
ਸਰ, ਸੁਭਾਗਿਆ ਦੇ ਨਾਲ ਆਪਾਂ ਉਹਨਾਂ ਨੂੰ ਕੰਚਨ ਪਾਊਡਰ ਦਿੱਤਾ ਸਰ। ਕੰਚਨ ਪਾਊਡਰ ਭਾਵੇਂ ਇਹ ਆਪਾਂ ਦਿੰਨੇ ਹੈਗੇ ਆ ਫਾਈਬਰੋਇਡ ਵਾਸਤੇ, ਸਿਸਟ ਵਾਸਤੇ, ਪਰ ਓਵਰਆਲ ਜਿਹਨੂੰ ਸੁਭਾਗਿਆ ਤੇ ਕੰਚਨ ਵੀ ਮੈਂ ਸ਼ੁਰੂ ਕਰ ਦੇਣਾ ਸਰ, ਬਿਨਾਂ ਰਿਪੋਰਟਾਂ ਦੇਖੇ, ਬਿਨਾਂ ਕੁਝ ਜਾਣੇ ਪੁੱਛੇ, ਕੰਚਨ ਤੇ ਸੁਭਾਗਿਆ ਲੈ ਲੈਣ ਸਰ। ਵੱਧ ਤੋਂ ਵੱਧ ਤਿੰਨ ਮਹੀਨੇ, ਮੈਂ ਜ਼ਿਆਦਾ ਹੀ ਕਹਿ ਰਹੀ ਹਾਂ ਸਰ, ਕਿਉਂਕਿ ਮੇਰੇ ਤਾਂ ਪੰਦਰਾਂ ਪੰਦਰਾਂ ਦਿਨਾਂ 'ਚ ਰਿਜ਼ਲਟ ਆ ਰਹੇ ਆ, ਤਿੰਨ ਮਹੀਨੇ ਵੀ ਜ਼ਿਆਦਾ।
ਠੀਕ ਹੈ,
ਇਹ ਦੋਨਾਂ ਦੇ ਨਾਲ, ਇਹਦੇ ਨਾਲ ਕੀ ਹੋਣਾ ਸਰ, ਉਹਨਾਂ ਦਾ F S H, L H, prolactin, ਸਾਰੇ ਹਾਰਮੋਨ ਕੰਚਨ ਪਾਊਡਰ ਨੇ ਬੈਲੈਂਸ ਕਰ ਦੇਣੇ ਹੈ ਤੇ ਐਗ ਮੋਰਫੋਲੋਜੀ ਸੁਭਾਗਿਆ ਨੇ ਚੱਕ ਦੇਣੀ ਆ।
ਠੀਕ ਹੈ,
ਇਹਦੇ ਨਾਲ ਸਰ you power ਯੋਗ, ਇਹਨੇ ਐਂਡੋਮੈਟਰੀਅਮ ਲਾਈਨਿੰਗ ਨੂੰ, ਯੂਟਰਸ ਦੀ ਲਾਈਨਿੰਗ ਨੂੰ, ਬੱਚੇਦਾਨੀ ਦੀ ਲਾਈਨਿੰਗ ਨੂੰ ਵਧੀਆ ਕਰ ਦੇਣਾ। ਫੇਰ ਵੀ ਕਿਤੇ ਦਿੱਕਤ ਰਹਿੰਦੀ ਹੈ ਤਾਂ ਲਾਸਟਲੀ ਅਸੀਂ ਆ ਬਾਰਾਂ ਗੋਲੀਆਂ, ਅੱਜ ਵੀ ਅਸੀਂ ਗੋਲੀਆਂ ਦੀ ਹੀ ਗੱਲ ਕਰਨੀ ਹੈ, ਇਹ ਬਾਰਾਂ ਗੋਲੀਆਂ ਸਰ ਉਹਨਾਂ ਦੇ ਨਾਲ ਹੁੰਦੀਆਂ ਸਰ।
ਠੀਕ ਹੈ, ਠੀਕ ਹੈ। ਅੱਛਾ, ਜਿਹੜੀ ਤੁਸੀਂ ਪੰਦਰਾਂ ਦਿਨ ਦੇ ਵਿੱਚ ਕਨਸੀਵਿੰਗ ਦੀ ਗੱਲ ਕੀਤੀ ਹੈ ਜਾਂ ਜਿਹੜੀ ਇੱਥੇ ਉਹ ਕਮੈਂਟ ਪਾ ਕੇ ਗਏ ਨੇ, ਸਾਨੂੰ ਇਹ ਦੱਸੋ ਵੀ ਬੰਦੇ ਨੂੰ ਵੀ ਪ੍ਰੋਬਲਮ ਸੀ ਜਾਂ ਖਾਲੀ ਜਨਾਨੀ ਨੂੰ ਪ੍ਰੋਬਲਮ ਸੀ?
ਦੇਖੋ ਸਰ, ਸੱਚਾਈ ਇਸ ਗੱਲ 'ਚ ਕਿ ਉਹ ਮੇਲ ਦੀ ਤਾਂ ਅਸੀਂ ਹਜੇ ਵੇਖਿਆ ਹੀ ਨਹੀਂ ਸੀਗਾ, ਕਿਉਂਕਿ ਸਭ ਤੋਂ ਪਹਿਲਾਂ ਹੁੰਦਾ ਕਿ ਫੀਮੇਲ ਨੂੰ ਪੰਦਰਾਂ ਵੀਹ ਦਿਨ ਦੀ ਦਵਾਈ ਦੇ ਦਿੱਤੀ ਜਾਂਦੀ ਹੈ, ਅਸੀਂ ਉਸ ਤੋਂ ਬਾਅਦ ਮੇਲ ਦਾ ਦੇਖਦੇ ਹਾਂ। ਪਰ ਵਾਹਿਗੁਰੂ ਦੀ ਮਿਹਰ ਨਾਲ ਉਹ ਉਹਨਾਂ ਦੀ ਰਿਪੋਰਟ ਅਸੀਂ ਦੇਖੀ ਹੀ ਨਹੀਂ ਸੀਗੀ। ਪਰ ਜੇ ਮੇਲ ਨੂੰ ਪ੍ਰੋਬਲਮ ਹੋਵੇ, ਮੰਨ ਲਓ ਮੇਲ ਦੀ ਵੀ ਦੇਖੋ ਪ੍ਰੋਬਲਮਸ ਜੇ ਹੈਗੀ, ਤੁਹਾਨੂੰ ਪਤਾ ਇਕੱਲੇ ਐਗ ਨੇ ਤਾਂ ਫਰਟੀਲਾਈਜ਼ ਤਾਂ ਸਪਰਮ ਦੇ ਨਾਲ ਹੀ ਹੋਣਾ ਸਰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ
ਉਸ ਕੇਸ ਦੇ ਵਿੱਚ ਸਰ ਪ੍ਰੋਬਲਮ ਆ ਕਿੱਥੇ ਰਹੀ ਹੈ, ਮੇਰੇ ਹੁਣ ਪਿਛਲੇ ਦੋ ਮਹੀਨਿਆਂ ਦੇ ਵਿੱਚ ਪੇਸ਼ੈਂਟ ਜਿਨ੍ਹਾਂ ਦੇ ਸਪਰਮ ਕਾਊਂਟ ਵੀ ਵਧੀਆ ਹੁੰਦੇ ਹੈਗੇ ਆ, ਜਿਨ੍ਹਾਂ ਦੇ ਪਸ ਸੈਲਸ ਵੀ ਨਹੀਂ ਹੁੰਦੇ, ਮੋਟਿਲਿਟੀ ਵਧੀਆ, ਉਹਨਾਂ ਨੂੰ ਪ੍ਰੋਬਲਮ ਕਿੱਥੇ ਆਉਂਦੀ ਹੈ ਕਿ ਉਹਨਾਂ ਵੀਰਾਂ ਦੇ ਕੋਲੋਂ ਟਾਈਮ ਨਹੀਂ ਲੱਗਦਾਗਾ, ਤੇ ਜਦੋਂ ਤੱਕ ਟਾਈਮ ਨਹੀਂ ਲੱਗੇਗਾ ਸਰ, ਸਪਰਮ ਵੀ ਨਹੀਂ ਰਿਲੀਜ਼ ਹੋਣਗੇ, ਸਪਰਮ ਰਿਲੀਜ਼ ਨਹੀਂ ਹੋਣਗੇ ਤਾਂ ਜਾਇਗੋਟ ਫਰਟੀਲਾਈਜ਼ ਹੋਣ ਦਾ ਮਤਲਬ ਹੀ ਨਹੀਂ ਹੈ, ਜਾਇਗੋਟ ਬਣਨਾ ਹੀ ਨਹੀਂ ਹੈਗਾ।
ਠੀਕ ਹੈ, ਠੀਕ ਹੈ,
ਇਸ ਕਰਕੇ ਸਰ ਅਸੀਂ ਅੱਜ ਦੋ ਫਾਰਮੂਲੇਸ਼ਨ ਖਾਸ ਕਰਕੇ ਰੱਖੀਆਂ ਹੈਗੀਆਂ, ਜਿਸ ਦੇ ਵਿੱਚ ਸਰ ਮੈਂ ਜ਼ਿਆਦਾਤਰ ਇਹ ਟਾਈਮੈਕਸ, ਜਿਵੇਂ ਟਾਈਮ ਦੀ ਦਿੱਕਤ ਹੈ, ਟਾਈਮੈਕਸ, ਇਹਦੇ ਵਿੱਚ ਵੀ ਸਰ ਪਾਊਡਰ, ਕੈਪਸੂਲ ਤੇ ਟੈਬਲੇਟ ਤਿੰਨ ਦਾ ਕੰਬੀਨੇਸ਼ਨ ਹੈਗਾ, ਇਹ ਟੈਬਲੇਟ ਨਾਲ ਲਗਾਵਾਂਗੇ।
ਠੀਕ ਹੈ ਜੀ,
ਤੇ ਜੇ ਅਸੀਂ ਹੁਣ ਨੈਕਸਟ ਫਾਰਮੂਲੇਸ਼ਨ ਦੀ ਗੱਲ ਕਰੀਏ, ਕਿਉਂਕਿ ਅਸੀਂ ਅੱਜ ਗੱਲ ਕੀਤੀ ਹੈਗੀ ਹੈ ਪੰਤਾਲੀ ਸਾਲ ਦੇ ਏਜ ਜਾਂ ਪੰਤਾਲੀ ਤੋਂ ਉੱਪਰ ਉੱਪਰ, ਹਨਾ, ਅਸੀਂ ਅੱਜ ਇਹਨਾਂ ਨੂੰ ਚੈਲੰਜ ਕਰ ਰਹੇ ਹਾਂ।
ਬਹੁਤ ਵੱਡੀ ਗੱਲ ਹੈ ਜੀ।
ਤੇ ਸਰ ਨੈਕਸਟ ਉਹਨਾਂ ਨੂੰ ਇਹਦੀ ਵੀ ਲੋੜ ਪੈ ਸਕਦੀ ਹੈ ਮੇਲ ਵੀਰਾਂ ਨੂੰ, ਟਾਈਟੈਕਸ ਦੇ ਪਾਊਡਰ, ਕੈਪਸੂਲ ਤੇ ਟੈਬਲੇਟ ਅਸੀਂ ਇਹੀ ਲਗਾਵਾਂਗੇ, ਕਿਉਂਕਿ ਇਹਦਾ ਰੋਲ ਜ਼ਰੂਰੀ ਹੈ ਹਰ ਇੱਕ ਦੇ ਨਾਲ, ਕਿਉਂਕਿ ਇਹਨੇ ਸੀਮਨ ਨੂੰ ਗਾੜਾ ਕਰਨਾ ਤੇ ਕਨਸੈਪਸ਼ਨ ਦੇ ਵਿੱਚ ਹੈਲਪ ਕਰਨੀ।
ਠੀਕ ਠੀਕ ਹੈ ਜੀ ਜੀ ਜੀ। ਅੱਛਾ, ਮੈਂ ਫਿਰ ਇਹ ਦੱਸ ਦਿਓ ਵੀ ਤੁਸੀਂ ਹਮੇਸ਼ਾ ਇਹ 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 ਕੀ ਚੀਜ਼ ਹੈਗੀ ਹੈ ਜੀ, ਤੁਸੀਂ ਇਹ ਚੀਜ਼ ਰੱਖੀ ਹੈ, ਇਹ ਕਾਹਦਾ ਜੜ੍ਹਾਂ ਹੈਗੀਆਂ ਨੇ ਜੀ? ਤੁਸੀਂ ਆ ਵੀ ਫੁੱਲਾਂ ਜਿਹੇ ਵਰਗੀਆਂ ਜੜ੍ਹਾਂ ਰੱਖੀਆਂ ਨੇ, ਇਹ ਕਿਸ ਚੀਜ਼ ਦੀ ਹੈਗੀ ਜੀ?
ਸਰ ਮੈਂ ਅਕਸਰ ਦੱਸਦੀ ਹਾਂ, ਬੋਹੜ ਦੀ ਦਾੜੀ
ਠੀਕ ਹੈ। ਅੱਛਾ, ਇਹ ਬੋਹੜ ਦੀ ਦਾੜੀ ਹੈ ਜੀ।
ਜੀ, ਇਹ ਬੋਹੜ ਦੀ ਦਾੜੀ ਹੈ ਸਰ।
ਠੀਕ ਹੈ।
ਉਹ ਕੱਲਾ ਨਾ ਬੋਹੜ ਦੀ ਦਾੜੀ ਤੇ ਅਸ਼ੋਕ ਛਾਲ ਦਾ ਪਾਊਡਰ ਵੀ ਸੁਕਾ ਕੇ ਰੱਖ ਲੈਣ ਨਾ ਸਰ, ਤੇ ਉਹਨੂੰ ਸ਼ੁਰੂ ਕਰ ਦੇਣ ਲੈਣਾ।
ਹੂੰ
ਦੇਖੋ ਅਸੀਂ ਜਦ ਆਈਵੀਐਫ ਟਰਾਈ ਕਰਦੇ ਹਾਂ ਸਰ, ਪੇਸ਼ੈਂਟ ਕਿੰਨਾ ਕਿੰਨਾ ਟਾਈਮ ਲੱਗੇ ਰਹਿੰਦੇ ਆ, ਲੱਗੇ ਰਹਿੰਦੇ ਆ ਨਾ, ਕਹਿੰਦੇ ਸਰ ਮੈਡਮ ਸਾਨੂੰ ਪੰਜ ਪੰਜ ਸਾਲ ਲੱਗੇ।
ਹੂੰ ਪੰਜ ਪੰਜ ਸਾਲ ਲੱਗ ਜਾਂਦੇ ਆ ਜੀ।
ਫਿਰ ਕਿਉਂ ਨਾ ਅਸੀਂ ਛੇ ਮਹੀਨੇ ਤੋਂ ਲੈ ਕੇ, ਮੈਂ ਤਾਂ ਕਹਿ ਰਹੀ ਛੇ ਤੋਂ ਅੱਠ ਮਹੀਨੇ, ਕੀ ਅਸੀਂ ਦੇਸੀ ਨੁਸਖਿਆਂ ਨੂੰ ਨਹੀਂ ਦੇ ਸਕਦੇ? ਦੇ ਸਕਦੇ ਆ ਨਾ।
ਦੇ ਸਕਦੇ, ਬਿਲਕੁਲ ਦੇ।
ਸਾਰਾ ਕੁਝ ਭੁੱਲ ਜਾਓ ਸਟ੍ਰੈਸ।
ਇਹ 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 ਨੁਸਖੇ ਫਾਰਮੂਲੇ ਕੰਮ ਬਣਾ ਦਿੰਦੇ ਨੇ?
ਸਰ ਇਹ ਕੰਮ ਤਾਂ ਅੱਜ ਇਹ ਗੋਲੀ ਨਹੀਂ ਬਣਾ ਦੇਣਾ।
ਠੀਕ ਹੈ।
ਹੁਣ ਇਹ ਗੋਲੀ ਬਣਨੀ ਕਾਹਦੀ ਹੈ, ਹੁਣ ਅਸੀਂ ਇਹ ਤੁਹਾਨੂੰ ਡਿਸਪਲੇ 'ਚ ਦੱਸ ਦਿੰਦੇ ਹੈਗੇ ਆ। ਸਰ ਟੋਫੂ ਤਾਂ ਉਹਨਾਂ ਨੇ ਵੈਸੇ ਇਨਟੇਕ ਕਰਨਾ ਸੀ, ਪਰ ਹੁਣ ਇਹ ਗੋਲੀ ਅਸੀਂ ਕਾਹਦੀ ਬਣਾਉਣੀ ਹੈ? ਦੇਖੋ ਸਰ, ਉਹਨਾਂ ਨੇ ਲੈਣਾ ਜੀ ਆਹ ਪੁੱਤਰ ਜੀਵੀ, ਨਾਲ ਲੈਣਾ ਜੀ ਉਹਨਾਂ ਨੇ ਸ਼ਿਵਲਿੰਗੀ।
ਠੀਕ। ਇਹ ਪੁੱਤਰ ਜੀ ਵੀ ਠੀਕ ਹੋ ਗਿਆ ਜੀ। ਠੀਕ ਹੈ ਜੀ।
ਸ਼ਿਵਲਿੰਗੀ ਤੋਂ ਬਾਅਦ ਸਰ ਆ ਜਾਓ ਇਹ ਸ਼ਤਾਵਰ।
ਠੀਕ ਹੈ ਜੀ।
ਸਰ ਇਹ ਉਹਨਾਂ ਨੇ ਲੈਣੇ ਹੈਗਾ ਪੰਜਾਹ ਪੰਜਾਹ ਗ੍ਰਾਮ ਤਿੰਨੋਂ ਚੀਜ਼ਾਂ, ਇਹ ਤਿੰਨੋਂ ਪੰਜਾਹ ਪੰਜਾਹ ਗ੍ਰਾਮ।
ਠੀਕ ਹੈ।
ਪਰ ਹੁਣ ਇਹ ਉਹਨਾਂ ਨੇ ਪੰਜਾਹ ਤੋਂ ਥੋੜਾ ਵੱਧ ਅਸ਼ੋਕ ਛਾਲ ਜਿਹੜੀ ਹੈ ਨਾ, ਅਸ਼ੋਕ ਛਾਲ ਤੇ ਬੋਹੜ ਦੀ ਦਾੜੀ, ਉਹ ਉਹਨਾਂ ਨੇ ਪਚੱਤਰ ਗ੍ਰਾਮ ਲੈਣੀ ਹੈ ਸਰ।
ਠੀਕ ਹੈ ਜੀ। ਠੀਕ ਹੈ। ਠੀਕ ਹੈ, ਦੋਵੇਂ ਇਕੱਠੀਆਂ ਕਰਕੇ ਜੀ?
ਦੋਨੇ ਪਚੱਤਰ ਅਲੱਗ, ਪਚੱਤਰ ਗ੍ਰਾਮ ਇਹ, ਪਚੱਤਰ ਗ੍ਰਾਮ ਉਹ, ਠੀਕ ਹੈ ਜੀ।
ਪਝੱਤਰ ਪਝੱਤਰ ਗ੍ਰਾਮ, ਠੀਕ ਹੈ ਜੀ। ਠੀਕ ਹੈ
ਤੇ ਨਾਲ ਹੋ ਗਈ ਸਰ ਇਹ ਹੋ ਗਿਆ ਅਸ਼ਵਗੰਧਾ, ਇਹ ਉਹਨਾਂ ਨੇ ਲੈਣਾ ਪੰਜਾਹ ਗ੍ਰਾਮ।
ਜੀ। ਠੀਕ ਹੈ। ਠੀਕ ਹੈ।
ਇਹ ਪੰਜਾਹ ਗ੍ਰਾਮ ਇਸੇ ਕੈਟਾਗਰੀ ਚ ਆ ਗਿਆ, ਚਾਰ ਚੀਜ਼ਾਂ ਪੰਜਾਹ ਗ੍ਰਾਮ ਤੇ ਇਹ ਦੋਨੋਂ ਚੀਜ਼ਾਂ ਪਚੱਤਰ ਗ੍ਰਾਮ।
ਪਝੱਤਰ ਪੰਜਾਹ, ਠੀਕ ਹੋ ਗਿਆ ਜੀ।
ਇਹਨਾਂ ਦੀ ਉਹਨਾਂ ਨੇ ਗੋਲੀਆਂ ਬਣਾ ਲੈਣੀਆਂ। ਹੁਣ ਗੋਲੀਆਂ ਬਣਾਉਣ ਵਾਸਤੇ ਉਹਨਾਂ ਦਾ ਇਹਨਾਂ ਨੇ ਇਹਦਾ ਪਾਊਡਰ ਬਣਾਉਣਾ, ਪਾਊਡਰ ਬਣਾ ਕੇ <clears throat> ਪੁਰਾਣਾ ਗੁੜ, ਪੁਰਾਣੇ ਗੁੜ ਦੇ ਨਾਲ ਉਹਦੀਆਂ ਇਸ ਫਾਰਮ ਦੇ ਵਿੱਚ ਗੋਲੀਆਂ ਬਣਾ ਲੈਣ, ਜਿਹੜੀ ਫਾਰਮ ਦੇ ਵਿੱਚ ਅਸੀਂ ਆ ਦਿਖਾ ਰਹੇ ਹਾਂ ਸਰ।
ਕਿਆ ਬਾਤ,
ਆ ਦੇਖੋ, ਇਸ ਫਾਰਮ 'ਚ ਉਹ ਗੋਲੀਆਂ ਬਣਾ ਲੈਣ।
ਠੀਕ ਹੈ।
ਇਹ ਗੋਲੀਆਂ ਬਣਾ ਕੇ ਸਰ ਕਨਸੈਪਸ਼ਨ ਤੋਂ ਪਹਿਲਾਂ ਹੀ ਤਿੰਨ ਮਹੀਨੇ ਵੀ ਲੱਗ ਸਕਦੇ ਆ ਤੇ ਇਹ ਜ਼ੀਰੋ ਪੁਆਇੰਟ ਦੋ ਤਰ੍ਹਾਂ ਪੰਦਰਾਂ ਦਿਨਾਂ 'ਚ ਰਿਜ਼ਲਟ ਵੀ ਆ ਸਕਦਾ, ਠੀਕ ਹੈ ਸਰ।
ਕਿਆ ਬਾਤ ਹੈ
ਤੇ ਇਹ ਗੋਲੀਆਂ ਬਣਾ ਲੈਣ, ਇਹ ਮੇਲ ਨੇ ਵੀ ਲੈਣੀ ਹੈ, ਫੀਮੇਲ ਨੇ ਵੀ ਲੈਣੀ ਹੈ, ਦੋਨਾਂ ਨੇ ਹੀ ਲੈਣੀ, ਤੇ ਦੋਨਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਊਗਾ।
ਜੀ। ਜੀ
ਹੁਣ ਜੇ ਅਸੀਂ ਲਾਸਟ 'ਚ ਗੱਲ ਕਰੀਏ ਸਰ, ਜਿਹੜਾ ਮੇਨ ਮੇਨ ਮੁੱਦਾ ਸਰ, ਅੱਜ ਇਹ ਅਸੀਂ ਦਿਖਾ ਰਹੇ ਗਰਭਪਾਲ।
ਠੀਕ ਹੈ।
ਇਹਨੇ ਹੀ ਗਰਭ ਬਣਾਉਣਾ ਤੇ ਇਹਨੇ ਹੀ ਗਰਭ ਪਾਲਣਾ।
ਠੀਕ ਹੈ,
ਇਹ ਗਰਭਪਾਲ ਮੈਡੀਸਨ ਉਹਨਾਂ ਨੇ ਆਪਣੇ ਤੋਂ ਕਨਸੈਪਸ਼ਨ ਤੋਂ ਤਿੰਨ ਮਹੀਨੇ ਪਹਿਲਾਂ ਟਾਰਗੇਟ ਨਾਲ ਸ਼ੁਰੂ ਕਰ ਲੈਣੀ ਹੈ ਤੇ ਅੱਠਵੇਂ ਮਹੀਨੇ ਤੱਕ ਗਰਭਪਾਲ ਮੈਂ ਦੇਣਾ, ਬਾਕੀ ਪੇਸ਼ੈਂਟ ਦੀ ਮਰਜ਼ੀ ਹੈ, ਤਿੰਨ ਮਹੀਨੇ, ਚਾਰ ਮਹੀਨੇ, ਪਰ ਇਹਦੀ ਵੀ ਮੇਰੇ ਤੋਂ ਫਾਰਮੂਲੇਸ਼ਨ ਪੁੱਛ ਲੈਣ, ਆਪਾਂ ਗਰਭਪਾਲ ਦੀ ਫਾਰਮੂਲੇਸ਼ਨ ਵੀ ਮੇਰੇ ਪੇਸ਼ੈਂਟ ਨੂੰ, ਦਰਸ਼ਕਾਂ ਨੂੰ ਦੱਸ ਦੇਣੀ ਹੈ ਸਰ।
ਠੀਕ ਹੈ ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਔਰ ਮੈਨੂੰ ਲੱਗਦਾ ਕਿ ਜਿਹੜਾ ਨੁਸਖਾ ਫਾਰਮੂਲਾ ਹੈ ਤੁਸੀਂ ਲਗਭਗ ਬਹੁਤ ਕਲੀਅਰਟੀ ਨਾਲ ਸਾਰੀਆਂ ਚੀਜ਼ਾਂ ਦਾ ਦੱਸ ਦਿੱਤਾ ਹੈ। ਅੱਛਾ, ਇਹ ਦੱਸ ਦਿਓ ਵੀ ਜਿਹੜੇ ਇਹ ਐਵਾਕਾਡੋ ਹੈਗਾ ਤੇ ਇਹ ਤੁਸੀਂ ਫਰੂਟ ਰੱਖੇ ਨੇ, ਇਹਨਾਂ ਦਾ ਇਸਤੇਮਾਲ ਕਿਸ ਵੇਲੇ ਕੀਤਾ ਜਾ ਸਕਦਾ ਹੈ?
ਸਰ, ਖਾਸ ਕਰਕੇ ਅਵੋਕੈਡੋ ਦੇ ਨਾਲ ਮੇਰੇ ਪੇਸ਼ੈਂਟ ਨੂੰ ਯਾਦ ਆ ਜਾਣਾ ਦਰਸ਼ਕਾਂ ਨੂੰ ਵੀ ਅਵੋਕੈਡੋ, ਸਟ੍ਰਾਬੇਰੀ, ਬਲੂਬੇਰੀ ਤਾਂ ਮੈਮ ਦੱਸਦੇ ਹੀ ਆ, ਇਹਦੇ ਨਾਲ ਬੈਰੀਜ਼ ਜ਼ਰੂਰ ਐਡ ਕਰ ਲੈਣ ਤੇ ਡੇਲੀ ਇਹ ਹਾਫ ਅਵੋਕੈਡੋ ਉਹਨਾਂ ਨੇ ਲੈਣਾ ਹੀ ਲੈਣਾ ਸਰ।
ਠੀਕ ਹੈ,
ਇਹ ਐਗ ਮਾਰਫੋਲੋਜੀ ਵਾਸਤੇ, ਐਗ ਕੁਆਲਿਟੀ ਵਾਸਤੇ, ਕਨਸੈਪਸ਼ਨ ਵਾਸਤੇ ਸਰ ਇਹ ਤਾਂ ਜ਼ਰੂਰੀ ਹੈ।
ਆਂਡੇ ਵਰਗਾ ਬਣਿਆ ਤਾਂ ਹੀ।
ਇਹਦੇ ਅੰਦਰੋਂ ਵੀ ਅੰਡਾ ਹੀ ਨਿਕਲਣਾ ਸਰ, ਇਹਨੂੰ ਖੋਲਾਂਗੇ ਤਾਂ। ਤਾਂ ਸਰ ਇਹਦੇ ਨਾਲ ਉਹਨਾਂ ਨੇ ਆਹ ਕੀਵੀ ਜ਼ਰੂਰ ਲੈਣੀ, ਕਿਉਂਕਿ ਕੀ ਹੁੰਦਾ ਕਈ ਵਾਰੀ ਐਂਡੋਮੈਟਰੀਅਮ ਦੀ ਪ੍ਰੋਬਲਮ ਹੈਗੀ ਤੇ ਸਾਨੂੰ ਵਿਟਾਮਿਨ ਸੀ ਇਨਟੇਕ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਉਹਦੇ ਵਿੱਚ ਅਸੀਂ ਕੀਵੀ ਖਾਸ ਕਰਕੇ, ਜਿਵੇਂ ਪਹਿਲਾਂ ਅਸੀਂ ਸਟਾਰ ਫਰੂਟ ਐਡ ਕੀਤਾ ਸੀ ਨਾ ਸਰ, ਸਟਾਰ ਫਰੂਟ ਦੇ ਵੀ ਮੇਰੇ ਪੇਸ਼ੈਂਟ ਨੂੰ ਬਹੁਤ ਫਾਇਦੇ ਹੋਏ ਆ, ਤਾਂ ਉਹਨਾਂ ਨੇ ਕੀਵੀ ਵੀ ਨਾਲ ਇਨਟੇਕ ਕਰ ਲੈਣੀ ਹੈ।
ਹਾਂਜੀ ਹਾਂਜੀ
ਅਦਰ ਫਰੂਟ ਉਹ ਜਿਹੜਾ ਮਰਜ਼ੀ ਲੈ ਸਕਦੇ ਹੈਗੇ, ਪਰ ਇਹ ਦੇਖਣਾ ਪਏਗਾ ਸਰ, ਓਵੂਲੇਸ਼ਨ ਤੋਂ ਪਹਿਲਾਂ ਉਹਨਾਂ ਨੇ ਖੱਟਾ ਫਲ ਲੈਣਾ, ਪਰ ਓਵੂਲੇਸ਼ਨ ਤੋਂ ਬਾਅਦ ਨਹੀਂ ਲੈਣਾਗਾ। ਓਵੂਲੇਸ਼ਨ ਤੋਂ ਬਾਅਦ ਯਾਨੀ ਪਪਾਇਆ, ਪਾਈਨਐਪਲ, ਇਦਾਂ ਦੇ ਫਰੂਟ ਖਾਸ ਛੱਡਣੇ ਆ ਤੇ ਓਵੂਲੇਸ਼ਨ ਤੋਂ ਬਾਅਦ, ਓਵੂਲੇਸ਼ਨ ਤੋਂ ਇੰਪਲਾਂਟੇਸ਼ਨ ਤੱਕ ਉਹਨਾਂ ਨੇ ਫਰੂਟ ਉਹ ਲੈਣਾ ਜਿਹਦੇ ਨਾਲ ਬਲੱਡ ਸਰਕੂਲੇਸ਼ਨ ਤੇ ਬਲੱਡ ਦਾ ਪੀਐਚ ਲੈਵਲ ਮੇਨਟੇਨ ਹੋਵੇ ਬਸ।
ਜੀ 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 ਬਹੁਤ ਬਹੁਤ ਸ਼ੁਕਰੀਆ ਹਰਮੀਤ ਜੀ ਸਾਰੀ ਗੱਲਬਾਤ ਲਈ। ਅੱਛਾ, ਆਖਰ ਦੇ ਵਿੱਚ ਸਾਨੂੰ ਇਹ ਦੱਸ ਦਿਓ ਵੀ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਕਿਵੇਂ ਮਿਲ ਸਕਦੇ ਨੇ ਸਾਡੇ ਦਰਸ਼ਕ, ਸੰਪਰਕ ਕਿਵੇਂ ਕਰ ਸਕਦੇ ਨੇ ਤੁਹਾਡੇ ਨਾਲ?
ਸਰ, ਜੇ ਮਿਲਣ ਦੀ ਗੱਲ ਆਉਂਦੀ ਹੈ ਤੇ ਆਪਾਂ ਵੈਸੇ ਮੋਹਾਲੀ ਹੁੰਨੇ ਹੈਗੇ ਆ, ਪਰ ਮੇਰੇ ਪੇਸ਼ੈਂਟ ਨੂੰ ਪਿਛਲੀ ਵਾਰੀ ਨਾ ਹਰਿਆਣਾ ਵਾਲੀ ਸਾਈਡ ਦੇ ਜਿਹੜੇ ਪੇਸ਼ੈਂਟ ਹੈ ਉਹਨਾਂ ਨੂੰ ਬਹੁਤ ਪ੍ਰੋਬਲਮ ਆਈ।
ਠੀਕ ਹੈ,
ਉਹ ਪੁੱਛਦੇ ਸੀ ਕਿ ਮੈਡਮ ਹਰਿਆਣਾ ਵੱਲ ਕਲੀਨਿਕ, ਹਰਿਆਣਾ ਮੇਰਾ ਸਿਰਸਾ ਕਲੀਨਿਕ ਬਹੁਤ ਟਾਈਮ ਤੋਂ ਚੱਲ ਰਿਹਾ, ਤਾਂ ਸਰ ਉਹ ਸਿਰਸਾ ਵੀ ਮਿਲਣਾ ਚਾਹਣ ਤਾਂ ਸਿਰਸਾ ਵਾਲੇ ਕਲੀਨਿਕ ਤੇ ਵੀ ਉਹ ਮੈਨੂੰ ਮਿਲ ਸਕਦੇ ਹੈਗੇ ਆ।
ਠੀਕ ਹੈ
ਤੇ ਮੋਹਾਲੀ ਆਪਣਾ ਫੇਜ਼ ਦਸ, ਸੈਕਟਰ ਚੌਂਹਠ, ਐਸ ਸੀ ਐਫ ਇਕਸਠ ਹੈ, ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ।
ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਇਹਨਾਂ ਛੋਟੇ ਛੋਟੀਆਂ ਚੀਜ਼ਾਂ ਦੀ ਅਗਰ ਇਸ ਤਰ੍ਹਾਂ ਗੋਲੀ, ਇਹ ਪੰਜਾਹ ਪੰਜਾਹ ਗ੍ਰਾਮ ਵਾਲੇ ਅਸੀਂ ਅਲੱਗ ਰੱਖ ਦਿੱਤੇ ਨੇ, ਇਹ ਚੀਜ਼ਾਂ ਪੰਜਾਹ ਪੰਜਾਹ ਗ੍ਰਾਮ ਅਸੀਂ ਲੈਣੀਆਂ ਨੇ ਤੇ ਇਹ ਪਝੱਤਰ ਪਝੱਤਰ ਗ੍ਰਾਮ ਪਾ ਕੇ ਇਸ ਤਰ੍ਹਾਂ ਦੀ ਪੁਰਾਣੇ ਗੁੜ ਦੇ ਵਿੱਚ ਗੋਲੀ ਜਿਹੜੀ ਅਸੀਂ ਉਹ ਵਟਣੀ ਹੈ। ਤੇ ਉਸ ਤੋਂ ਬਾਅਦ ਕਹਿਣਾ ਹਰਮੀਤ ਜੀ ਦਾ ਕਹਿਣਾ ਕਿ ਬਹੁਤ ਛੇਤੀ ਤੁਹਾਡੇ ਘਰ ਦੇ ਵਿੱਚ ਜਿਹੜੀ ਰੁਕੀ ਹੋਈ ਖੁਸ਼ਖਬਰੀ ਹੈ ਉਹ ਆ ਸਕਦੀ ਹੈ। ਸੋ ਫਿਲਹਾਲ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਹੜਾ ਲੋਕਾਂ ਨੂੰ ਇਸ ਵੀਡੀਓ ਦੀ ਤੁਹਾਨੂੰ ਲੱਗਦਾ ਕਿ ਜ਼ਰੂਰਤ ਹੈ। ਔਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਗੱਲਬਾਤ ਜ਼ਰੂਰ ਕਰਨੀ ਹੈ। ਧੰਨਵਾਦ।